ਪਿੰਡ ਜਹਾਂਗੀਰਪੁਰ ਵਿਖੇ ਪੱਚੀ ਪਰਿਵਾਰਾਂ ਨੇ ਦਿੱਤਾ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਸਮਰਥਨ, ਅਕਾਲੀ ਦਲ ਨੂੰ ਕਿਹਾ ਅਲਵਿਦਾ। ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਜਹਾਂਗੀਰਪੁਰ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਕਈ ਟਕਸਾਲੀ ਪਰਿਵਾਰਾਂ ਨੇ ਅਕਾਲੀ ਦਲ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ ਹੈ। ਪਿੰਡ ਜਹਾਂਗੀਰਪੁਰ ਵਿਖੇ ਸਰਦਾਰ ਬਲਵਿੰਦਰ ਸਿੰਘ ਬੱਬੂ, ਜਗਦੀਪ ਸਿੰਘ ਸੋਨੂ ਦੇ ਨਿਵਾਸ ਸਥਾਨ ਵਿਖੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਸ਼ਿਰਕਤ ਕੀਤੀ ਅਤੇ ਉਨ੍ਹਾਂ ਨੇ ਸਮਰਥਨ ਦੇਣ ਵਾਲੇ ਪਰਿਵਾਰਾਂ ਦਾ ਸਵਾਗਤ ਕੀਤਾ ਤੇ ਕਿਹਾ ਕਿ ਅੱਜ ਰਾਣਾ ਪਰਿਵਾਰ ਦਾ ਕਾਫਿਲਾ ਹੋਰ ਵੱਡਾ ਹੋਇਆ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਟਕਸਾਲੀ ਪੱਚੀ ਦੇ ਕਰੀਬ ਪਰਿਵਾਰਾਂ ਨੇ ਮੈਨੂੰ ਸਮਰਥਨ ਦਿੱਤਾ ਹੈ, ਜਿਸ ਲਈ ਮੈਂ ਉਨ੍ਹਾਂ ਦਾ ਧੰਨਵਾਦ ਕਰਦਾ ਹਾਂ ਅਤੇ ਉਨ੍ਹਾਂ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਭਵਿੱਖ ਵਿੱਚ ਉਨ੍ਹਾਂ ਦੇ ਨਗਰ ਦਾ ਵਿਕਾਸ ਕਾਰਜ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਅਤੇ ਰਹਿੰਦੇ ਕੰਮ ਮੁਕੰਮਲ ਕੀਤੇ ਜਾਣਗੇ। ਉਨ੍ਹਾਂ ਨੇ ਕਿਹਾ ਕਿ ਜਹਾਂਗੀਰਪੁਰ ਵਿਖੇ ਸਰਦਾਰ ਬਲਵਿੰਦਰ ਸਿੰਘ ਬੱਬੂ, ਸਰਦਾਰ ਬਲਬੀਰ ਸਿੰਘ, ਸਰਦਾਰ ਮੱਸਾ ਸਿੰਘ, ਜਗਦੀਪ ਸਿੰਘ ਸੋਨੂ, ਬਲਜਿੰਦਰ ਸਿੰਘ ਦਾ ਇੱਕ ਵੱਡਾ ਨਾਮ ਹੈ, ਜੋ ਅੱਜ ਰਾਣਾ ਪਰਿਵਾਰ ਨਾਲ ਜੁੜੇ ਹਨ।
ਮੇਰੇ ਸਾਰੇ ਬਜ਼ੁਰਗ, ਮੇਰੇ ਵੀਰ,
ਇਸ ਮੌਕੇ ਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਬਾਬਾ ਸੰਤੋਖ ਸਿੰਘ ਭਗੌਰਾਇਆ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੀ ਪ੍ਰੇਰਣਾ ਸਦਕਾ ਇਹ ਪਰਿਵਾਰ ਰਾਣਾ ਪਰਿਵਾਰ ਨਾਲ ਜੁੜੇ ਹਨ।
ਮਾਤਾਵਾਂ, ਭੈਣਾਂ ਤੇ ਸਮੂਹ ਪੰਚਾਇਤ ਦੇ ਮੈਂਬਰ, ਪੰਚਾਇਤ ਸਾਹਿਬਾਨ,
ਇਸ ਮੌਕੇ ਸਰਦਾਰ ਬਲਵਿੰਦਰ ਸਿੰਘ ਬੱਬੂ, ਸਰਦਾਰ ਬਲਬੀਰ ਸਿੰਘ, ਸਰਦਾਰ ਮੱਸਾ ਸਿੰਘ, ਜਗਦੀਪ ਸਿੰਘ ਸੋਨੂ, ਬਲਜਿੰਦਰ ਸਿੰਘ ਨੇ ਕਿਹਾ ਕਿ ਅਸੀਂ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਕੰਮਕਾਰ ਦੇਖ ਕੇ ਉਨ੍ਹਾਂ ਨਾਲ ਜੁੜੇ ਹਾਂ, ਕਿਉਂਕਿ ਉਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਸਾਡੇ ਹਲਕੇ ਦੇ ਨਿਵਾਸੀਆਂ ਦਾ ਬਹੁਤ ਸਾਥ ਦਿੱਤਾ ਅਤੇ ਦੁੱਖ ਦੇ ਸਮੇਂ 'ਚ ਸਾਡੇ ਨਾਲ ਚਟਾਨ ਵਾਂਗ ਖੜ੍ਹੇ ਰਹੇ, ਜਿਸ ਕਾਰਨ ਅਸੀਂ ਸਮਰਥਨ ਦਿੱਤਾ ਹੈ।
ਵੀ ਅੱਜ ਪਿੰਡ ਜਾ।
ਇਸ ਮੌਕੇ ਸਮਰਥਨ ਦੇਣ ਵਾਲਿਆਂ 'ਚ ਸਰਦਾਰ ਬਲਵਿੰਦਰ ਸਿੰਘ ਬੱਬੂ, ਸਰਦਾਰ ਬਲਬੀਰ ਸਿੰਘ, ਸਰਦਾਰ ਮੱਸਾ ਸਿੰਘ, ਜਗਦੀਪ ਸਿੰਘ ਸੋਨੂ, ਬਲਜਿੰਦਰ ਸਿੰਘ, ਰਣਜੀਤ ਸਿੰਘ ਰਾਣਾ, ਹਰਜਿੰਦਰ ਸਿੰਘ, ਸਰਦਾਰ ਸੁੱਚਾ ਸਿੰਘ ਦਾ ਪਰਿਵਾਰ, ਪਾਲ ਸਿੰਘ, ਨਿਰਮਲ ਸਿੰਘ, ਤਰਲੋਕ ਸਿੰਘ ਜਲੰਧਰੀਆ, ਪਾਲ ਸਿੰਘ ਖੀਰਾਵਾਲੀ, ਜੋਗਿੰਦਰ ਸਿੰਘ, ਸੁਖਜੀਤ ਸਿੰਘ, ਸੰਤੋਖ ਸਿੰਘ ਸਿੱਧੂ, ਅਮਰਜੀਤ ਸਿੰਘ, ਜਸਵੰਤ ਸਿੰਘ, ਅਵਤਾਰ ਸਿੰਘ, ਸਰਦਾਰ ਮੰਗਲ ਸਿੰਘ, ਸਰਦਾਰ ਲਖਵਿੰਦਰ ਸਿੰਘ, ਰਾਜਾ ਸੁਖਵਿੰਦਰ ਸਿੰਘ, ਦਰਸ਼ਨ ਸਿੰਘ, ਜੀਤ ਸਿੰਘ, ਗੁਰਿੰਦਰਪਾਲ ਜੋਸ਼ੀ, ਮੁਖਤਿਆਰ ਸਿੰਘ, ਸੰਤੋਖ ਸਿੰਘ, ਗੁਰਜੀਤ ਸਿੰਘ, ਸੁਖਵਿੰਦਰ ਸਿੰਘ, ਸਰਦਾਰ ਮਲਕੀਤ ਸਿੰਘ, ਸਰਦਾਰ ਜੋਗਿੰਦਰ ਸਿੰਘ, ਪ੍ਰੀਤਮ ਸਿੰਘ, ਭਾਈ ਅਵਤਾਰ ਸਿੰਘ ਆਦਿ ਵੱਲੋਂ ਸਮਰਥਨ ਦਿੱਤਾ ਗਿਆ। ਇਸ ਮੌਕੇ ਬਲਾਕ ਸੰਮਤੀ ਮੈਂਬਰ ਬੱਬੂ ਖਹਿੜਾ, ਬਾਬਾ ਸੰਤੋਖ ਸਿੰਘ, ਸ਼ਮਸ਼ੇਰ ਸਿੰਘ ਭਰੋਆਣਾ, ਤਰਸੇਮ ਸਿੰਘ ਪੰਡਾ, ਮਲਕੀਤ ਸਿੰਘ, ਤਰਸੇਮ ਸਿੰਘ, ਮਹਿੰਦਰ ਸਿੰਘ, ਪ੍ਰੀਤਮ ਸਿੰਘ, ਪਾਲ ਸਿੰਘ, ਜਸਵੰਤ ਸਿੰਘ ਜੱਸਾ, ਪੀਏ ਭੁੱਲਰ, ਪੀਏ ਅਭਿਸ਼ੇਕ ਆਦਿ ਮੌਜੂਦ ਸਨ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਰਪੰਚ, ਪੰਚ, ਆਓ ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਣੇ ਬਹੁਤ ਹੀ ਸਤਿਕਾਰਯੋਗ ਹਲਕਾ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਆਪਣੇ ਤੋਂ ਆਏ ਆ। ਇਹ ਕਿਉਂਕਿ ਆਪਾਂ ਇਹਨਾਂ ਤੱਕ ਪਹੁੰਚ ਕਰਦੇ ਆ ਸਾਰੇ, ਕਿਉਂਕਿ ਇਹਨਾਂ ਦਾ ਕੰਮ ਜੋ ਕਿ ਪਿੱਛੇ ਆਪਾਂ ਸਾਰੇ ਹੜ੍ਹਾਂ 'ਚ ਦੇਖਿਆ, ਉਹ ਕੰਮ ਵੱਲ ਦੇਖ ਦੇਖ ਕੇ ਸਾਰੇ ਹੀ ਸਤਿਕਾਰਯੋਗ ਮੰਡ ਏਰੀਆ ਕਿਸ਼ਨ ਸਿੰਘ ਵਾਲੇ ਤੋਂ ਆਹਲੀ ਤੱਕ ਜਿਹੜੇ ਬੰਨ੍ਹ ਬੰਨੇ ਆ, ਉਹ ਅੱਜ ਤੱਕ ਅਹ, ਸਰਕਾਰ ਦਾ ਕੰਮ ਹੀ, ਸਰਕਾਰਾਂ ਨੇ ਕੰਮ ਨਹੀਂ ਕੀਤਾ।
ਬਹੁਤ ਹੀ ਖੁਸ਼ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਮੈਂ ਭਾਜੀ ਇੰਦਰ ਪ੍ਰਤਾਪ ਜੀ ਦੇ, ਜੋ ਕਿ ਸਾਡੇ ਐਮਐਲਏ ਹਲਕਾ ਸੁਲਤਾਨਪੁਰ ਲੋਧੀ ਤੋਂ ਆ, ਉਹਨਾਂ ਦੇ ਕੰਮਕਾਰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹਾਂ ਕਿ ਉਹ ਯੂਥ ਨੂੰ ਕਿਸੇ ਚੰਗੇ ਸੁਚੱਜੇ ਪੱਧਰ ਵੱਲ ਨੂੰ ਤੋਰਿਆ ਤੇ ਇਸ ਦੇ ਬਦੌਲਤ ਅੱਜ ਅਸੀਂ ਸਾਰਾ ਯੂਥ ਭਾਜੀ ਹੁਣਾਂ ਦੇ ਨਾਲ ਰਲ ਕੇ ਉਹਨਾਂ ਦੀ, ਜੋ ਕਿ ਕਾਂਗਰਸ ਸਰਕਾਰ ਹੈ, ਉਹਨਾਂ ਨੂੰ ਅੱਗੇ ਲੈ ਕੇ ਜਾਣ ਲਈ ਮੁੱਢਲਾ ਕਦਮ ਚੁੱਕਾਂਗੇ। ਜਿੱਥੇ ਵੀ ਭਾਜੀ ਹੁਣੀ ਦਿਨ ਕਹਿਣ, ਰਾਤ ਕਹਿਣ, ਅਸੀਂ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ। ਤੇ ਅਸੀਂ ਇਸੇ ਕਰਕੇ ਅੱਜ ਸਾਰੀ ਆਪਣੀ ਟੀਮ ਭਾਜੀ ਰਾਣਾ ਇੰਦਰ ਪ੍ਰਤਾਪ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਕਪੂਰਥਲਾ ਸਰਦਾਰ ਰਾਣਾ ਗੁਰਜੀਤ ਸਿੰਘ ਜੀ ਦੇ ਬਦੌਲਤ ਬਹੁਤ ਕੰਮਕਾਜ ਹੋਏ, ਸਾਡੇ ਪਿੰਡ ਦੇ ਵਿੱਚ ਵਿਕਾਸ ਹੋਏ ਆ ਤੇ ਇਸ ਦੇ ਬਦੌਲਤ ਅੱਜ ਸਾਰੀ ਟੀਮ ਸਰਦਾਰ ਰਾਣਾ ਇੰਦਰ ਪ੍ਰਤਾਪ ਜੀ ਦੀ ਟੀਮ ਦੇ ਵਿੱਚ ਰਲ ਕੇ ਬਹੁਤ ਖੁਸ਼ ਹਾਂ।
ਪਹਿਲਾਂ ਕਿਹੜੀ ਪਾਰਟੀ ਨਾਲ ਸੰਬੰਧ?
ਆਏ ਆ ਤੇ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਭੈਣ ਜੀ ਰਣਜੀਤ ਕੌਰ, ਇਹਨਾਂ ਨੇ ਆਪਣੀ ਸਾਰੀ ਟੀਮ ਸਮੇਤ ਮੇਰਾ ਸਾਥ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਮਹਿਸੂਸ ਕਰਦਾ ਕਿ ਇਸ ਪਿੰਡ ਦੇ ਵਿੱਚ ਸਾਡੀ ਐਗਜ਼ਿਸਟਿੰਗ ਟੀਮ ਵੀ ਬਹੁਤ ਵਧੀਆ ਸੀ ਤੇ ਇਹਨਾਂ ਦੇ ਨਾਲ ਜੁੜਨਾ ਤੇ ਜਦੋਂ ਪੰਚਾਇਤ ਸਰਪੰਚ ਮੋਢੀ ਪੰਚਾਇਤਾਂ ਹੁੰਦਾ, ਜਦੋਂ ਉਹ ਨਾਲ ਤੁਰਨ ਤੇ ਹੋਰ ਬਾਹਾਂ ਤਕੜੀਆਂ ਹੁੰਦੀਆਂ। ਸੋ ਅੱਜ ਮੇਰੀਆਂ ਇਸ ਪਿੰਡ 'ਚ ਬਹੁਤ ਬਾਹਾਂ ਤਕੜੀਆਂ ਹੋਈਆਂ ਤੇ ਮੈਂ ਇਹਨਾਂ ਦਾ, ਜਿਹੜੇ ਇਹਨਾਂ ਦੇ ਨਾਲ ਸਾਥੀ ਸਾਡੇ ਨਾਲ ਜੁੜ ਰਹੇ ਆ, ਜੁੜੇ ਆ ਅੱਜ, ਉਹਨਾਂ ਦਾ ਤੇ ਸਮੂਹ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ welcome ਕਰਦਾ ਇਹਨਾਂ ਨੂੰ ਰਾਣਾ ਪਰਿਵਾਰ 'ਚ।